ਅੱਜ amritsar ਰੇਂਜ ਦਾ ਚੌਦਾਂ ਗਰੁੱਪਾਂ ਦਾ ਡਰਾਅ ਸੀ, ਜਿਹਦੇ ਵਿੱਚ amritsar ਸ਼ਹਿਰ, amritsar ਜ਼ਿਲ੍ਹਾ ਤੇ tarn taran ਜ਼ਿਲ੍ਹਾ ਪੈਂਦਾ। ਇਹ 'ਚ ਚੌਦਾਂ ਕੁੱਲ ਚੌਦਾਂ ਗਰੁੱਪ ਸੀ, ਜਿਸ 'ਚ ਸਾਨੂੰ ਇੱਕ ਹਜ਼ਾਰ ਨੌਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਜਿਹਦੇ ਨਾਲ ਕਰੀਬ ਸਾਢੇ ਸੱਤ ਕਰੋੜ ਰੁਪਇਆ ਉਹਦੇ 'ਚ ਪ੍ਰਾਪਤ ਹੋਇਆ। ਬੜੀ ਅਮਨ ਚੈਨ ਨਾਲ ਹੋ ਗਿਆ। ਤਿੰਨ ਪਰਸੈਂਟ 'ਚ ਸਾਨੂੰ ਸੋਲਾਂ ਕਰੋੜ ਬਿਆਸੀ ਲੱਖ ਰੁਪਇਆ ਅੱਜ ਪ੍ਰਾਪਤ ਹੋ ਗਿਆ ਡੀਡੀ ਦੇ ਰੂਪ ਵਿੱਚ। ਤੋ ਇਸ ਵਾਰ ਫਿਰ ਅਸੀਂ ਐਪਲੀਕੇਸ਼ਨ ਡਰਾਅ ਆਫ ਅਲਾਟਸ ਵਾਲੇ ਆਏ ਹਾਂ। ਇਹ ਜ਼ਿਆਦਾ ਸਕਸੈਸਫੁਲ ਰਿਹਾ, ਇਹ ਤੋਂ ਵਧੀਆ ਜ਼ਿਆਦਾ ਰੈਵਨਿਊ ਦੋ ਕਰੀਬ ਪੰਜਾਬ 'ਚ ਦੋ ਸੌ ਸੱਠ ਕਰੋੜ ਦੇ ਕਰੀਬ ਰੈਵਨਿਊ ਪ੍ਰਾਪਤ ਹੋਇਆ।
ਨਵੀਂ ਠੇਕਾ ਪ੍ਰਣਾਲੀ ਨੂੰ ਲੈ ਕੇ ਅੱਜ ਜਿਹੜੇ ਠੇਕੇ ਨੇ ਨਵੇਂ ਅਲਾਟ ਕੀਤੇ ਗਏ ਨੇ, ਸਾਡੇ ਨਾਲ ਜਿਹੜੇ ਅਧਿਕਾਰੀ ਨੇ ਉਹ ਵੀ ਮੌਜੂਦ ਨੇ, ਪੁੱਛ ਲੈਂਦੇ ਆ ਕੀ ਅੱਜ ਦਾ ਜਿਹੜਾ ਰਿਕਾਰਡ ਹੈਗਾ। ਤਾਂ ਸਰ, ਕਿਵੇਂ ਵੇਖਦੇ ਹੋ ਜਿਹੜੇ ਅੱਜ ਜਿਹੜੇ ਠੇਕੇ ਜਿਹੜੇ ਅਲਾਟ ਕੀਤੇ ਗਏ ਨੇ, ਕਿਹੜੇ ਕਿਹੜੇ ਮੈਂਬਰ ਸੀ, ਕਿੰਨੇ ਗਰੁੱਪ ਸੀਗੇ, ਸਾਰਾ ਇੱਕ ਵਾਰੀ ਡਿਟੇਲ ਚ ਦੱਸ ਦਿਓ।
ਅੱਜ amritsar ਰੇਂਜ ਦਾ ਚੌਦਾਂ ਗਰੁੱਪਾਂ ਦਾ ਡਰਾਅ ਸੀ, ਜਿਹਦੇ ਵਿੱਚ amritsar ਸ਼ਹਿਰ, amritsar ਜ਼ਿਲ੍ਹਾ ਤੇ tarn taran ਜ਼ਿਲ੍ਹਾ ਪੈਂਦਾ। ਇਹ 'ਚ ਚੌਦਾਂ ਕੁੱਲ ਚੌਦਾਂ ਗਰੁੱਪ ਸੀ, ਜਿਸ 'ਚ ਸਾਨੂੰ ਇੱਕ ਹਜ਼ਾਰ ਨੌਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਜਿਹਦੇ ਨਾਲ ਕਰੀਬ ਸਾਢੇ ਸੱਤ ਕਰੋੜ ਰੁਪਇਆ ਉਹਦੇ 'ਚ ਪ੍ਰਾਪਤ ਹੋਇਆ। ਤੇ ਜੋ ਪਿਛਲੇ ਸਾਲ ਦਾ ਰੈਵਨਿਊ ਸਾਡਾ ਪੰਜ ਸੌ ਛੱਬੀ ਕਰੋੜ ਸੀਗਾ, ਇਸ ਬਾਰੇ ਪੰਜ ਸੌ ਸੱਠ ਪੁਆਇੰਟ ਤਰਵੰਜਾ ਕਰੋੜ ਹੈ, ਜਿਹੜਾ ਕਿ ਸਾਢੇ ਛੇ ਪਰਸੈਂਟ ਪਲੱਸ ਹੈ। ਠੀਕ ਹੈ ਜੀ। ਤੋ ਬੜੀ ਅਮਨ ਚੈਨ ਨਾਲ ਹੋ ਗਿਆ। ਤਿੰਨ ਪਰਸੈਂਟ 'ਚ ਸਾਨੂੰ ਸੋਲਾਂ ਕਰੋੜ ਬਿਆਸੀ ਲੱਖ ਰੁਪਇਆ ਅੱਜ ਪ੍ਰਾਪਤ ਹੋ ਗਿਆ ਡੀਡੀ ਦੇ ਰੂਪ ਵਿੱਚ ਤੇ ਬੜੀ ਸ਼ਾਂਤ ਸ਼ਾਂਤਮਈ ਢੰਗ ਨਾਲ ਜਿਹੜਾ ਸਾਰਾ ਪ੍ਰੋਸੈਸ ਸਮਾਪਤ ਹੋਇਆ। ਤੋ ਸਾਡੇ ਇਸ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਸਰਦਾਰ ਸਿਮਰਨਦੀਪ ਸਿੰਘ ਆਈਏਐਸ tarn taran ਤੋਂ ਐਸਡੀਐਮ ਸੀਗੇ, ਤੋ ਸ਼੍ਰੀ ਵਿਵੇਕ ਮੋਦੀ ਜੀ ਆਈਏਐਸ ਸੀਗੇ, amritsar ਤੋਂ ਅਬਜ਼ਰਵਰ ਤੌਰ ਤੇ ਸੀਗੇ, madam Rajwinder Kaur deputy commissioner state tax ਉਹ ਅਬਜ਼ਰਵਰ ਦੇ ਤੌਰ ਤੇ ਸੀ। ਤੋ ਸਾਰਿਆਂ ਦਾ ਬੜਾ ਇੱਕ ਸ਼ਾਂਤਮਈ ਢੰਗ ਨਾਲ ਹੋਇਆ ਤੇ ਸਾਰਿਆਂ ਨੇ ਵੱਧ ਚੜ੍ਹ ਕੇ ਇੱਕ ਵਾਰ ਹਿੱਸਾ ਵੀ ਲਿਆ, ਸਰਕਾਰ ਨੂੰ ਵਧੀਆ ਰੈਵਨਿਊ ਪ੍ਰਾਪਤ ਹੋਇਆ। ਤੇ ਮੈਂ ਜਿਹਨਾਂ ਸਾਰੇ ਸਕਸੈਸਫੁਲ ਅਲਾਟੀ ਹੋਏ ਆ ਉਹਨਾਂ ਨੂੰ ਵਿਸ਼ ਕਰਦਾ ਕਿ ਉਹ ਉਹਨਾਂ ਦਾ ਜਿਹੜਾ ਅੱਛਾ ਪ੍ਰੋਫਿਟ ਵਾਲਾ ਕੰਮ ਹੋਵੇ ਤੇ ਉਹ ਅਗਲਾ ਤਾਂ ਜੋ ਸਰਕਾਰ ਦਾ ਰੈਵਨਿਊ ਅਗਲੇ ਸਾਲ ਹੋਰ ਵੱਧ ਸਕੇ।
ਜਿਹੜੇ ਇਸ ਵਾਰ ਜਿਹੜਾ ਠੇਕਾ ਅਲੋਟਮੈਂਟ ਸਿਸਟਮ ਸੀਗਾ, ਪਹਿਲੇ ਨਾਲੋਂ ਐਤਕੀ ਵੱਖਰੇ ਤਰੀਕੇ ਨਾਲ ਜਿਹੜੀ ਆ ਪਰਚੇਸ ਸਿਸਟਮ ਕੀਤਾ ਗਿਆ, ਕਿਉਂਕਿ ਇਹ ਦੋ ਹਜ਼ਾਰ ਉੱਨੀ ਚ ਕੀਤਾ ਗਿਆ ਸੀ ਲਾਸਟ।
ਹਾਂ, ਇਹ ਉੱਨੀ ਚ ਜਾਂ ਵੀਹ ਚ ਕੁਝ ਜਿਹੜੇ ਬੱਚੇ ਸੀ ਉਹ ਇਦਾਂ ਲੋਟਰੀ ਚ ਕੀਤੇ ਗਏ। ਅਸੀਂ ਮੁੜ ਤੋਂ ਬਾਅਦ ਰੀਨਿਊ ਹੁੰਦਾ ਰਿਹਾ। ਤੋਂ ਬਾਈ ਤੇ ਤੇਈ ਚ ਦੋ ਸਾਲ, ਬਾਈ ਚ ਐਕਚੁਅਲੀ ਡਰਾਅ ਆਫ ਅਲਾਟ ਕੀਤਾ, ਤੇਈ ਚ ਰੀਨਿਊ ਕੀਤਾ। ਤੋਂ ਇਸ ਵਾਰ ਫਿਰ ਅਸੀਂ ਐਪਲੀਕੇਸ਼ਨ ਡਰਾਅ ਆਫ ਅਲਾਟਸ ਵਾਲੇ ਆਏ ਹਾਂ। ਇਹ ਜ਼ਿਆਦਾ ਸਕਸੈਸਫੁਲ ਰਿਹਾ, ਇਹ ਤੋਂ ਵਧੀਆ ਜ਼ਿਆਦਾ ਰੈਵਨਿਊ ਕਰੀਬ ਪੰਜਾਬ 'ਚ ਦੋ ਸੌ ਸੱਠ ਕਰੋੜ ਦੇ ਕਰੀਬ ਰੈਵਨਿਊ ਪ੍ਰਾਪਤ ਹੋਇਆ।
ਇੱਕ ਵਾਰ ਫੇਰ ਜਾਂ ਦੱਸ ਦਿਓ ਕਿ ਰੈਵਨਿਊ ਪਿਛਲੇ ਸਾਲ ਦਾ ਕੀ ਸੀ ਤਾਂ ਇਸ ਵਾਰ ਕੀ ਜਿਹੜਾ ਲਗਭਗ ਕਿੰਨੀ ਸ਼ਰਾਬ ਜੋ ਸ਼੍ਰੀ amritsar ਸਾਹਿਬ ਦੇ ਜਿਹੜੇ ਲੋਕ ਨੇ ਉਹ ਮਤਲਬ ਖਰੀਦ ਸਕਦੇ ਨੇ?
ਕੋਟਾ ਤਾਂ ਇਸ ਮੌਕੇ ਮੇਰੇ ਕੋਲ ਨਹੀਂ, ਕਿਉਂਕਿ ਸਾਡਾ ਦੇਸੀ ਕੋਟਾ ਫਿਕਸ ਹੈ, ਜਿਹੜਾ ਅੰਗਰੇਜ਼ੀ ਕੋਟਾ ਉਹ ਓਪਨ ਹੈ, ਉਹ ਤਾਂ ਕੰਜੰਪਸ਼ਨ ਦੇ ਹਿਸਾਬ ਨਾਲ ਹੈ, ਦੇਸੀ ਅੰਗਰੇਜ਼ੀ ਤੇ ਬੀਅਰ ਹੁੰਦਾ। ਕੋਟੇ ਦੀਆਂ ਫਿਗਰਾਂ ਮੇਰੇ ਕੋਲ ਇਸ ਨਹੀਂ। ਰੈਵਨਿਊ ਜਿੱਦਾਂ ਤੁਹਾਨੂੰ ਦੱਸਿਆ ਪਿਛਲੇ ਸਾਲ ਪੰਜ ਸੌ ਛੱਬੀ ਕਰੋੜ ਸੀਗਾ, ਇਸ ਵਾਰ ਟੀਚਾ ਜਿਹੜਾ ਸਾਡਾ ਪੰਜ ਸੌ ਸਾਢੇ ਪੰਜ ਸੌ ਸੱਠ ਕਰੋੜ ਤਰਵੰਜਾ ਲੱਖ ਦਾ ਹੈ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਅਧਿਕਾਰੀ ਸੀਗੇ ਉਹ ਸਾਡੇ ਨਾਲ ਮੌਜੂਦ ਸੀਗੇ। ਤਾਂ ਕਰੀਬ ਪੰਜ ਸੌ ਕਰੋੜ ਦੇ ਕਰੀਬ ਜੋ ਸ਼ਰਾਬ ਹੈ ਸ਼੍ਰੀ amritsar ਸਾਹਿਬ ਦੇ ਲੋਕ ਜਿਹੜੇ ਖਰੀਦ ਸਕਦੇ ਆ, ਰੈਵਨਿਊ ਜਿਹੜਾ ਸਰਕਾਰ ਨੂੰ ਜਾਏਗਾ। ਤਾਂ ਇਸੇ ਤਰੀਕੇ ਨਾਲ ਪੰਜਾਬ ਭਰ ਦੇ ਵਿੱਚ ਜਿਹੜੇ ਅੱਜ ਠੇਕੇ ਆ ਜਿਹੜੇ ਉਹ ਨਵੇਂ ਅਲਾਟ ਕੀਤੇ ਗਏ ਨੇ। ਤਾਂ ਕੱਲੀ ਕੱਲੀ ਡਿਟੇਲ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।